ਮੈਂ ਮੌਕੇ ਤੇ ਪਹੁੰਚੀ ਤਾਂ ਕਾਫੀ ਮਤਲਬ ਗਲਤ ਸ਼ਬਦਾਵਲੀ, ਜਿਹਨੂੰ ਮੈਂ ਨਿਊਜ਼ 'ਚ ਕਿੱਦਾਂ ਮਤਲਬ ਬੇਟੀਆਂ ਤੱਕ ਕਿਹਾ ਗਿਆ ਵੀ ਇਹਨਾਂ ਨੂੰ ਸੰਦੀਪ ਦੀ ਕੁੜੀ ਦੇ ਖੁੱਸੇ। ਹੁਣ ਮੈਂ ਦੇਖੋ, ਮੈਂ ਕੋਈ ਹਿਚਕਚਾਉਂਗੀ ਨਹੀਂ, ਕਿਉਂਕਿ ਮੇਰੇ ਸਾਹਮਣੇ ਜੋ ਹੋਇਆ, ਮੈਨੂੰ ਸੱਚਾਈ ਦੱਸਣ 'ਚ ਕੋਈ ਕਰੇਜ਼ ਨਹੀਂ। ਮੈਂ ਇੱਕ ਪੋਲੀਟੀਕਲ ਸਾਈਡ ਤੋਂ ਹਟ ਕੇ ਇਹ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਤੁਸੀਂ ਕਹਿ ਰਹੇ ਨਾ ਵੀ ਮਹੱਲੇ ਨੇ ਕੋਈ, ਇਹ ਬਹੁਤ ਵਧੀਆ ਗੱਲ ਤਾਂ ਨਹੀਂ ਹੋਈ, ਮਹੱਲੇ ਦੀ ਹੋਵੇ ਚਾਹੇ ਇਹ ਗਲੀ ਦੀ ਹੋਵੇ। ਜੇ ਮਹੱਲੇ ਦੀ ਤੁਸੀਂ ਗੱਲ ਕਰੋ ਤਾਂ ਇਸ ਟਾਈਮ ਇਹਨਾਂ ਦੇ ਮਹੱਲੇ ਦੇ ਮਤਲਬ ਜਿਹੜੀਆਂ ਲੇਡੀਜ਼ ਬੈਠੇ ਹੋਏ ਆ, ਜੈਂਟਸ ਬੈਠੇ ਹੋਏ, ਮੇਰੇ ਬਹੁਤ ਅਹ, ਵੀਰ ਆਏ ਹੋਏ ਆ ਇਸ ਵਿਸ਼ੇ ਤੇ ਵੀ ਜਿਹੜੀ ਗਲਤ ਗੱਲ ਆ ਜਿਹੜੀ ਉਹ ਗਲਤ ਹੀ ਰਹੂਗੀ। ਇਹਦੇ ਵਿੱਚ ਜਿਹੜੀ ਆ ਇਹਨਾਂ ਦੇ ਸਾਹਮਣੇ ਇੱਕ ਦੋ ਗੁਆਂਢਣਾਂ ਸੀ ਜਿਨ੍ਹਾਂ ਦੀ ਆਪਸੀ ਰੰਜਿਸ਼ ਸੀ ਸੰਦੀਪ ਸਿੰਘ ਨਾਲ। ਉਹ
ਮੈਂ ਕਿਹਾ ਕੀ ਹੋਇਆ, ਤੁਸੀਂ ਕਾਹਤੇ ਬੋਲਦੇ ਪਏ ਹੋ? ਤੇ ਉਹਨਾਂ ਨੇ ਆਹ ਗੱਲ ਕਹੀ ਕਿ ਅਸੀਂ ਇੱਥੇ ਉਹਨੂੰ ਸੰਦੀਪ ਨੂੰ ਲੰਮਾ ਪਾਣਾ ਹੈ, ਗੋਲੀ ਦੇਣੀ ਉਹਨੂੰ। ਇਹ ਸਰਵ ਸਰ ਜਿਹੜੇ ਸਰਵੇ ਹੈ ਨਾ, ਉਹਨਾਂ ਨੇ ਗੱਲ ਕੀਤੀ।
ਅੱਛਾ।
ਤੇ ਫਿਰ ਅਸੀਂ ਪਹਿਲੇ ਤੁਸੀਂ ਤੇ ਨਾ ਬੋਲੋ। ਫਿਰ ਮੈਂ ਉਹਨਾਂ ਦੀ ਜਿਹੜੀ ਆ ਇਹ- ਇਹਨਾਂ ਦੀ ਉਹ ਹੈਗੇ ਨੇ ਅਮ, ਕੰਬਲ ਹੈ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਐ- ਇੰਨਾ ਖਲਾਰਾ ਪਾ ਕੇ ਕੀ ਕਰਦੇ ਹੋ? ਤੁਸੀਂ ਜਾ ਕੇ ਗੱਲ ਕਰ ਸਕਦੇ ਹੋ, ਬੈਠ ਕੇ ਆਪਸ 'ਚ ਗੱਲ ਕਰ ਸਕਦੇ ਹੋ, ਇੰਨਾ ਕਾਹਤੋਂ ਬਿਠਾ ਲਿਆ ਸਾਰਿਆਂ ਨੂੰ, ਉਠਾਓ।
ਜਿਹੜੀ ਇਕੱਤੀ ਤਰੀਕ ਨੂੰ ਘਟਨਾਕ੍ਰਮ ਹੋਇਆ ਹੈ ਨਾ, ਉਹ ਕਾਨੂੰਨੀ ਤੌਰ ਤੇ ਠੀਕ ਨਹੀਂ ਸੀਗਾ। ਜੇ ਕੋਈ ਸਰਕਾਰ ਨਾਲ ਕੋਈ ਹੁੰਦੀ ਲੈਣ ਦੇਣ ਦੀ ਪੈਸੇ ਦੀ, ਉੱਥੇ ਧਰਨਾ ਲਾਇਆ ਜਾ ਸਕਦਾ।
ਹੂੰ।
ਜੇ ਇਨਸਾਫ ਦੀ ਲੋੜ ਹੁੰਦੀ ਇਸ ਮਾਮਲੇ ਵਿੱਚ ਤਾਂ ਸਹੀ ਕਾਨੂੰਨੀ ਤੌਰ ਤੇ ਜਿੱਥੇ ਧਰਨਾ ਦੇਣ ਦੀ ਲੋੜ ਸੀ ਉੱਥੇ ਦਿੰਦੇ।
ਹੂੰ।
ਇਕੱਤੀ ਤਰੀਕ ਭਾਜੀ, ਜ- ਜਿਹੜੇ ਮੇਰੇ ਅਹ, ਵਿਰੋਧੀ ਕਹਿ ਸਕਦਾ ਉਹਨਾਂ ਨੂੰ ਮੈਂ ਵਿਰੋਧੀ ਕਹਿ ਸਕਦਾ ਉਹਨਾਂ ਨੂੰ ਮੈਂ ਅਹ, ਜਿਹੜਾ ਵਿਸ਼ਾ ਹੈਗਾ ਸੀ ਅਸਲ ਵਿੱਚ ਅਹ, ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਮੇਰੇ ਤੋਂ ਮੁੰਡਾ ਦੀਪਕ ਸਿੰਘ ਮੇਰੇ ਗੁਆਂਢ ਆ, ਅਹ, ਮੇਰੀ ਸ਼ਾਪ ਸੰਦੀਪ ਰਿਫਰੈਸ਼ਮੈਂਟ ਹਾਊਸ ਤੇ ਉਹ ਮੇਰੇ ਕੋ ਐਜ਼ ਏ ਵਰਕਰ ਤੌਰ ਤੇ ਕੰਮ ਕਰਦਾ ਸੀ। ਸਟਾਰਟ ਵਿੱਚ ਜੋ ਕੰਮ ਕਰਦਾ ਸੀ, ਉਹਨੂੰ ਕੰਮ ਦਾ ਵੀ ਨਾ ਪਤਾ ਨਹੀਂ ਸੀ ਹੈਗਾ। ਸਾਰੀ ਨੌਲੇਜ ਦਿੱਤੀ, ਸਾਰਾ ਕੁਝ ਸਿਖਾਇਆ, ਸਭ ਕੁਝ ਕੀਤਾ। ਉਸ ਤੋਂ ਬਾਅਦ ਅਹ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ।
ਭਾਜੀ, ਜਿਹੜਾ ਧਰਨਾ ਲੱਗਾ ਸੀਗਾ, ਕੀ ਇਹਨੂੰ ਅਹ, ਸਿਆਸੀ ਕਿਹਾ ਜਾ ਸਕਦਾ ਹੈ ਤੇ ਜਾਂ ਇੱਕ ਅਹ, ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਚੀਜ਼ ਕੀਤੀ ਗਈ ਹੈ ਜਿਹੜਾ ਤੁਹਾਡੇ ਪਰਿਵਾਰ ਤੇ ਟਾਰਗੇਟ ਕਰਨਾ?
ਭਾਜੀ ਦੇਖੋ, ਮੈਂ ਮੈਂ ਪੋਲੀਟੀਕਲ ਆ, ਮੈਨੂੰ ਟਾਰਗੇਟ ਕਰ ਲੈਂਦੇ, ਮੈਨੂੰ ਜੋ ਮਰਜ਼ੀ ਕਹਿਣ। ਪਹਿਲਾਂ ਵੀ ਇਹ ਕਹਿ ਚੁੱਕਾ, ਇਹਦੇ ਪਿੱਛੇ ਸਾਡਾ ਇੱਕ ਬਿਲਗੇ ਦਾ ਸਿੰਗਰ, ਇੱਕ ਕਾਂਗਰਸ ਦਾ ਪੋਲੀਟੀਕਲ ਦੋ ਕੁ ਬੰਦੇ ਹੈਗੇ ਆ ਜਿਨ੍ਹਾਂ ਨੂੰ ਬਹੁਤ ਵੱਡੀ ਮੇਰੀ ਪ੍ਰਮੋਸ਼ਨ ਤੋਂ ਤਕਲੀਫ ਹੈ।
ਹੂੰ। ਹੂੰ।